ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹਾਂ ਨਗਰ ਕਲੇਰ ਘੁਮਾਣ ਦੇ ਵਿੱਚ, ਜੋ ਬਹੁਤ ਧਾਰਮਿਕ ਨਗਰ ਹੈ, ਚੜ੍ਹਦੀ ਕਲਾ ਵਾਲਾ। ਇੱਥੇ ਅਸੀਂ ਧਾਰਮਿਕ ਪੇਪਰ ਭਰ ਰਹੇ ਹਾਂ, ਜਿਸ ਵਿੱਚ ਬੱਚਿਆਂ ਨੇ ਸ਼ਹੀਦਾਂ ਸਿੰਘਾਂ ਦਾ, ਗੁਰੂ ਸਾਹਿਬਾਨਾਂ ਦਾ ਇਤਿਹਾਸ ਸੁਣਾਉਣਾ ਹੈ, ਲਿਖਣਾ ਹੈ ਪੇਪਰ ਵਿੱਚ, ਤੇ ਸਕੂਟਰੀਆਂ ਇਨਾਮ ਜਿੱਤਣੇ ਨੇ। ਵੱਡੇ ਇਨਾਮ ਰੱਖੇ ਨੇ। ਪਹਿਲਾ ਇਨਾਮ ਇਲੈਕਟ੍ਰਿਕ ਸਕੂਟਰੀ, ਦੂਸਰਾ ਇਨਾਮ ਵੀ ਇਲੈਕਟ੍ਰਿਕ ਸਕੂਟਰੀ ਹੈ, ਇੱਕ ਲੈਪਟਾਪ ਹੈ, ਤਿੰਨ ਸਾਈਕਲ ਨੇ, ਤੀਹ ਸਮਾਰਟ ਵਾਚ ਨੇ, ਸੌ ਸਕੂਲ ਬੈਗ ਨੇ, ਪੰਜਾਹ ਵਾਟਰ ਬੋਟਲ ਹਨ, ਤੀਹ ਦਸਤਾਰਾਂ, ਸੱਠ ਜੋ ਸਟੇਸ਼ਨਰੀ ਦੇ ਸੈੱਟ ਨੇ, ਚੌਵੀ ਲੰਚ ਬਾਕਸ ਨੇ। ਤਿੰਨ ਸੌ ਵੱਡੇ ਇਨਾਮ ਨੇ ਤੇ ਭਾਗ ਲੈਣ ਵਾਲੇ ਹਰੇਕ ਬੱਚੇ ਨੂੰ ਜਿਹੜਾ ਸਨਮਾਨਿਤ ਕੀਤਾ ਜਾਣਾ। ਸੋ ਛਪਿਆ ਹੋਇਆ ਸਿਲੇਬਸ ਸਿੱਖ ਜੀਵਨ ਜਾਚ ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਸ਼ੇਸ਼ ਸਹਿਯੋਗ ਨਾਲ ਇਹ ਬਹੁਤ ਵੱਡੇ ਸਮਾਗਮ ਬਾਬਾ ਬਕਾਲਾ ਸਾਹਿਬ ਵਿਖੇ ਕਰਵਾਏ ਜਾਣਗੇ। ਉੱਨੀ ਜਨਵਰੀ ਦਿਨ ਐਤਵਾਰ ਨੂੰ ਪਿੰਡਾਂ ਦੇ ਵਿੱਚ, ਸਾਰੇ ਨਗਰਾਂ ਦੇ ਵਿੱਚ ਸੈਂਟਰ ਬਣਾ ਕੇ ਜੋ ਵੱਡੀ ਗਿਣਤੀ ਵਿੱਚ ਕਰੀਬਨ ਦਸ ਹਜ਼ਾਰ ਬੱਚਾ ਜੋ ਇਸ ਪੇਪਰ ਦੇ ਵਿੱਚ ਭਾਗ ਲੈ ਰਿਹਾ। ਸੋ ਸਾਰਿਆਂ ਨੂੰ ਬੇਨਤੀ, ਇਸ ਪੇਪਰ ਦੇ ਵਿੱਚ ਭਾਗ ਦਿਵਾਓ। ਤੇ ਜੋ ਅਸੀਂ ਕਹਿੰਦੇ ਇੱਕ ਹਫ਼ਤੇ ਦਾ ਜੋ ਸ਼ਹੀਦੀ ਹਫ਼ਤਾ ਹੁੰਦਾ ਹੈ, ਇੱਕ ਹਫ਼ਤੇ ਦੇ ਸਮਾਗਮ ਹੁੰਦੇ ਨੇ, ਕੋਈ ਕਹਿੰਦਾ ਇੱਕ ਮਹੀਨੇ ਦਾ ਹੁੰਦਾ, ਨਹੀਂ, ਅਸੀਂ ਇਸ ਸ਼ਹੀਦੀ ਸਪਤਾਹ ਨੂੰ ਜਿਹੜਾ ਸਦੀਵੀ ਬਣਾਉਣਾ ਹੈ, ਬੱਚਿਆਂ ਦੇ ਜੀਵਨ ਵਿੱਚ ਢਾਲਣਾ ਹੈ ਕਿ ਬੱਚੇ ਦੂਜੇ ਧਰਮਾਂ ਵੱਲ ਨੂੰ ਨਾ ਜਾਣ। ਸੋ Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਦਾ ਉਪਰਾਲਾ। ਇੱਥੋਂ ਬਹੁਤ ਸਤਿਕਾਰਯੋਗ ਭਾਈ ਅਮਰੀਕ ਸਿੰਘ ਜੀ ਜੋ ਪ੍ਰਧਾਨ ਸਾਹਿਬ ਮੁਖੀ ਨੇ, ਹੋਰ ਅਹੁਦੇਦਾਰ ਨੇ ਸਾਡੇ ਨਾਲ, ਸਾਡੇ ਬਹੁਤ ਸਤਿਕਾਰਯੋਗ ਹੈੱਡ ਗ੍ਰੰਥੀ ਸਿੰਘ ਸਾਹਿਬਾਨ ਬੜੇ ਸੂਝਵਾਨ, ਬੜੇ ਸਿਆਣੇ ਨੇ, ਬਾਬਾ ਦਾਰਾ ਸਿੰਘ ਜੀ ਜੋ ਬੱਚਿਆਂ ਨੂੰ ਸਾਡੇ ਨਾਲ ਜੁੜ ਕੇ ਜੋ ਇਹ ਸਿੱਖਿਆਵਾਂ ਦਿੰਦੇ ਨੇ। ਸੋ ਵੱਡੀ ਗਿਣਤੀ ਵਿੱਚ ਇੱਥੋਂ ਬੱਚਿਆਂ ਨੇ ਪੇਪਰ ਭਰ ਕੇ ਆਹ ਸਿਲੇਬਸ ਪ੍ਰਾਪਤ ਕੀਤਾ ਹੈ। ਉੱਨੀ ਜਨਵਰੀ ਨੂੰ ਦਿਨ ਐਤਵਾਰ ਗੁਰੂ ਘਰਾਂ ਦੇ ਵਿੱਚ ਸੈਂਟਰ ਬਣਾ ਕੇ ਜੋ ਇਹ ਪੇਪਰ ਲਏ ਜਾ ਰਹੇ ਨੇ।